ਤੇ 2025 ਦੀ ਮੈਨੂੰ ਲੱਗਦਾ ਸਾਡੀ ਇਦਾਂ ਦੀ ਮੂਵੀ ਹੋਊ ਜਿਹੜੀ ਪਹਿਲਾਂ ਇਦਾਂ ਦੇ ਤੁਸੀਂ ਨਹੀਂ ਫਿਲਮ ਦੇਖੀ ਹੋਊਗੀ। ਇਦਾਂ ਦਾ ਸਿਨੇਮਾ ਆਹ ਸਾਲ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਮਿਲੂਗਾ। ਤੇ ਦੋ ਭਰਾਵਾਂ ਦਾ ਪਿਆਰ, ਇੱਕ ਹਸਬੈਂਡ ਵਾਈਫ ਦਾ ਪਿਆਰ, ਫਿਰ ਉਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਫੇਸ ਕਰਦੇ ਆ। ਪਹਿਲਾਂ ਇੰਡੀਆ ਰਹਿੰਦਾ ਮੁੰਡਾ, ਫਿਰ ਬਾਹਰ ਜਾਂਦਾ, ਉੱਥੇ ਬਾਹਰ ਜਾ ਕੇ ਉਹਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਮਤਲਬ ਕੋਈ ਫੈਮਲੀਆਂ ਜਾਣਗੀਆਂ ਫਿਲਮ ਦੇਖਣ, ਜੇਕਰ 16-17 ਸਾਲ ਦੇ ਬੱਚੇ ਉਹਨਾਂ ਦੇ ਜਿਹੜੇ ਸੂਝ ਮਤਲਬ ਥੋੜ੍ਹੀ ਸੋਝੀ ਰੱਖਦੇ ਆ, ਉਹਨਾਂ ਨਾਲ ਦੇਖਣ ਨਾਲੇ ਸਾਡੀ ਫਿਲਮ ਦੇਖਣ ਨਾਲ ਹੋਰ ਪਿਆਰ ਆਪਦੇ ਮਾਂ ਪਿਓ ਲਈ ਵਧੂਗਾ। ਮਤਲਬ ਬਹੁਤ ਹੀ ਚੰਗਾ ਮੈਸੇਜ ਅਸੀਂ ਫਿਲਮ ਜਰੀਏ ਦਿੱਤਾ। ਦੋ ਦੇਸ਼ਾਂ ਦੀ ਗੱਲ, ਇੱਧਰ ਇੰਡੀਆ ਦੀ, ਫਿਰ ਬਾਹਰ ਕੈਨੇਡਾ ਸ਼ੂਟ ਹੋਈ ਆ, ਫੋਰਨ ਦੀ ਗੱਲ, ਸਾਰੇ ਦੇਸ਼ਾਂ ਨੂੰ ਲੈ ਕੇ ਕਰ ਸਕਦੇ ਆ।
ਪੰਜਾਬੀ ਸਿਨੇਮਾ ਨੂੰ ਬੜਾ ਬੂਸਟ ਮਿਲ ਰਿਹਾ, ਬੜੀਆਂ ਫਿਲਮਾਂ ਬਣ ਰਹੀਆਂ, ਮਤਲਬ ਪਿਛਲੇ ਸਮੇਂ ਦੀ ਗੱਲ ਕਰ ਰਹੀ ਹਾਂ, ਕਾਮੇਡੀ ਬਹੁਤ ਪਸੰਦ ਕੀਤੀ, ਬੜੀਆਂ ਯੂਨੀਕ ਫਿਲਮਾਂ ਆਈਆਂ, ਬੜੇ ਮੈਸੇਜ ਬਹੁਤ ਆਏ ਆ। ਇਸ ਫਿਲਮ ਤੋਂ ਕੀ ਉਮੀਦ ਹੈ ਤੁਹਾਨੂੰ?
ਇਹਦੇ ਤੋਂ ਜੀ ਸਾਨੂੰ ਬਹੁਤ ਉਮੀਦ ਆ, ਕਿਉਂਕਿ ਇਹਦੇ ਵਿੱਚ ਅਸੀਂ ਖੁਦ ਆਪ ਕੰਮ ਕੀਤਾ ਹੈ ਨਾ, ਅਤੇ ਇਹਦੇ ਵਿੱਚ ਕੁਛ ਇਹੋ ਜਿਹੀਆਂ ਗੱਲਾਂ ਨੇ ਜੋ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗੂਗਾ।
ਅਤੇ ਮੈਂ ਇਹੀ ਚਾਹੂੰਗੀ ਕਿ ਤੁਹਾਨੂੰ ਇਹ ਮੂਵੀ ਦੇਖਣੀ ਚਾਹੀਦੀ, ਆਪਣੇ ਵੱਡੇ ਛੋਟੇ ਸਭ ਨੂੰ ਦਿਖਾਉਣੀ ਚਾਹੀਦੀ। ਇੱਕ ਉਹਨਾਂ ਨੂੰ ਇੰਸਪੀਰੇਸ਼ਨ ਮਿਲੇਗਾ ਕਿ ਹਾਂ, ਆਪਾਂ ਨੂੰ ਵੱਡਿਆਂ ਦੀ ਰਿਸਪੈਕਟ ਕਿਵੇਂ ਚੱਲੇ, ਕਿਵੇਂ ਕਿਵੇਂ ਕੀ ਚੀਜ਼ਾਂ ਹੁੰਦੀਆਂ ਨੇ ਜੋ ਟੈਕਲ ਕਰਦੇ ਨੇ ਵੱਡੇ ਜਾਂ ਬਾਹਰ ਜਾ ਕੇ ਕਰਦੇ ਨੇ, ਕੋਈ ਸਟੂਡੈਂਟਸ ਜਾਂਦੇ ਨੇ।
14 ਨਵੰਬਰ
ik tere karke.
ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ। 14 ਨਵੰਬਰ ਨੂੰ ਨਵੀਂ ਫਿਲਮ ਰਿਲੀਜ਼ ਹੋ ਰਹੀ ਹੈ ik tere karke, ਤਾਂ ਉਸ ਫਿਲਮ ਦੀ ਸਟਾਰ ਕਾਸਟ ਖਾਸ ਤੌਰ ਤੇ ਬਠਿੰਡਾ ਪਹੁੰਚੀ ਹੈ। ਤਾਂ ਜਸਕਰਨ ਗਰੇਵਾਲ ਹੋਣੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਫਿਲਮ ਆ ਰਹੀ ਜੀ ik tere karke, Punjabi cinema ਨੂੰ ਬਹੁਤ ਲੋਕ ਪਿਆਰ ਦੇਣ ਲੱਗ ਗਏ ਆ, ਤੇ ਇਸ ਫਿਲਮ 'ਚ ਕੀ ਖਾਸ ਰਹਿਣ ਵਾਲਾ ਹੈ ਜੀ?
ਸਭ ਤੋਂ ਪਹਿਲਾਂ ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਠਿੰਡੇ ਆਏ ਹੋਏ ਹਾਂ ਫਿਲਮ ਦੀ ਪ੍ਰਮੋਸ਼ਨ ਦੇ ਰਿਗਾਰਡਿੰਗ, ਤੇ ਅਸੀਂ ਰਜਿੰਦਰਾ ਕਾਲਜ ਦੇ ਵਿੱਚ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਫਿਲਮ ਦੀ ਪ੍ਰਮੋਸ਼ਨ ਕਰਨ ਅੱਜ ਬਠਿੰਡੇ ਪਹੁੰਚੇ ਹਾਂ। ਜੇਕਰ ਤੁਸੀਂ ਫਿਲਮ ਦੀ ਗੱਲ ਕਰੋ ਤਾਂ ਅਸੀਂ ਇੱਕ ਵੱਖਰੀ ਸਟੋਰੀ ਦੇ ਉੱਤੇ, ਜਿਹੜੀ ਮੈਸੇਜ ਭਰੀ ਸਟੋਰੀ ਆ, ਮਤਲਬ ਕਿ ਬਹੁਤ ਹੀ ਵੱਖਰਾ ਜਿਹਾ ਕੰਸੈਪਟ ਆ, ਤੇ 2025 ਦੀ ਮੈਨੂੰ ਲੱਗਦਾ ਸਾਡੀ ਇਦਾਂ ਦੀ ਮੂਵੀ ਹੋਊ ਜਿਹੜੀ ਪਹਿਲਾਂ ਇਦਾਂ ਦੇ ਤੁਸੀਂ ਨਹੀਂ ਫਿਲਮ ਦੇਖੀ ਹੋਊਗੀ। ਇਦਾਂ ਦਾ ਸਿਨੇਮਾ ਆਹ ਸਾਲ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਮਿਲੂਗਾ। ਤੇ ਦੋ ਭਰਾਵਾਂ ਦਾ ਪਿਆਰ, ਇੱਕ ਹਸਬੈਂਡ ਵਾਈਫ ਦਾ ਪਿਆਰ, ਫਿਰ ਉਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਫੇਸ ਕਰਦੇ ਆ। ਪਹਿਲਾਂ ਇੰਡੀਆ ਰਹਿੰਦਾ ਮੁੰਡਾ, ਫਿਰ ਬਾਹਰ ਜਾਂਦਾ, ਉੱਥੇ ਬਾਹਰ ਜਾ ਕੇ ਉਹਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਉਹਦਾ ਬੱਚਾ ਜਿਹੜਾ, ਉਹ ਬੱਚਾ ਕਿਸੇ ਪ੍ਰੋਬਲਮ ਨਾਲ ਜੂਝ ਰਿਹਾ ਹੁੰਦਾ, ਉਹਦੇ ਨਾਲ ਉਹ ਕਿੱਦਾਂ ਹੈ ਸਭ ਕੁਝ ਹੈਂਡਲ ਕਰਦੇ ਆ। ਤੇ ਇੱਕ ਬੱਚੇ ਦਾ ਉਹਦੇ ਮਾਂ ਪਿਓ ਲਈ ਪਿਆਰ, ਜਦੋਂ ਮਤਲਬ ਕੋਈ ਫੈਮਲੀਆਂ ਜਾਣਗੀਆਂ ਫਿਲਮ ਦੇਖਣ, ਜੇਕਰ 16-17 ਸਾਲ ਦੇ ਬੱਚੇ ਉਹਨਾਂ ਦੇ ਜਿਹੜੇ ਸੂਝ ਮਤਲਬ ਥੋੜ੍ਹੀ ਸੋਝੀ ਰੱਖਦੇ ਆ, ਉਹਨਾਂ ਨਾਲ ਦੇਖਣ ਨਾਲੇ ਸਾਡੀ ਫਿਲਮ ਦੇਖਣ ਨਾਲ ਹੋਰ ਪਿਆਰ ਆਪਦੇ ਮਾਂ ਪਿਓ ਲਈ ਵਧੂਗਾ। ਮਤਲਬ ਬਹੁਤ ਹੀ ਚੰਗਾ ਮੈਸੇਜ ਅਸੀਂ ਫਿਲਮ ਜਰੀਏ ਦਿੱਤਾ। ਦੋ ਦੇਸ਼ਾਂ ਦੀ ਗੱਲ, ਇੱਧਰ ਇੰਡੀਆ ਦੀ, ਫਿਰ ਬਾਹਰ ਕੈਨੇਡਾ ਸ਼ੂਟ ਹੋਈ ਆ, ਫੋਰਨ ਦੀ ਗੱਲ, ਸਾਰੇ ਦੇਸ਼ਾਂ ਨੂੰ ਲੈ ਕੇ ਕਰ ਸਕਦੇ ਆ, ਤੇ ਕਿਉਂਕਿ ਇਹ ਸਾਰੇ ਸਮੁੱਚੇ ਸਮਾਜ ਲਈ ਵੀ ਬਣਾਈ ਗਈ ਆ, ਤੇ ਚੰਗਾ ਮੈਸੇਜ ਅਸੀਂ ਫਿਲਮ ਜਰੀਏ ਦੇਣ ਦੀ ਟਰਾਈ ਕੀਤੀ ਆ।
ਤੇ ਲੀਡ ਰੋਲ ਦੇ ਪ੍ਰਭਗਿੱਲ ਹੋਣੀ ਨੇ?
ਹਾਂਜੀ, ਲੀਡ ਤੇ ਪ੍ਰਭ ਗਿੱਲ ਤੇ kamalkhangura ਜੀ, ਉਹ ਤਾਂ ਬਠਿੰਡੇ ਬੈਲਟ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਰਹੇ ਨੇ, ਤੇ ਇੱਧਰ ਮਾਲਵਾ ਬੈਲਟ ਨੇ ਉਹਨਾਂ ਦੇ ਬਹੁਤ ਗਾਣੇ ਹਿੱਟ ਦਿੱਤੇ ਆ, ਉਹਨਾਂ ਨੂੰ ਹਿੱਟ ਕੀਤੇ ਆ, ਹਨਾ। ਤੇ ਪ੍ਰੀਤ ਬਰਾੜ ਵਰਗੇ ਭਰਾ ਹੋਣੀ ਬਾਈ, ਉਹ ਸਾਰੇ ਉਹਨਾਂ ਦੇ ਗਾਣੇ ਝੋਨਾ, ਪੈਟਰੋਲ, ਪਤਾ ਨਹੀਂ ਕਿੰਨੇ ਗਾਣੇ ਉਹਨਾਂ ਨੇ ਹਿੱਟ ਦਿੱਤੇ ਆ। ਤੇ ਮੈਨੂੰ ਲੱਗਦਾ ਇਹ ਬੈਲਟ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਊਗੀ ਸਾਡੀ ਫਿਲਮ।
ਬਿਲਕੁਲ, ਕਾਮੇਡੀ ਦੀ ਗੱਲ ਕਰ ਰਹੀ ਹੈ, ਕਾਮੇਡੀ ਹੋ ਗਿਆ, ਕਿਉਂਕਿ ਹਰ ਫਿਲਮ ਦੇ ਵਿੱਚ ਕਾਮੇਡੀ ਭਾਲਦੇ, ਫੈਮਿਲੀ ਪਿਕਚਰ ਹੁੰਦੀ ਹੈ, ਪਰ ਕੁਝ ਡਿਫਰੈਂਟ ਚੀਜ਼ਾਂ ਵੀ ਲੋਕ ਜਿਹੜੇ ਹੈਗੇ ਐਕਸੈਪਟ ਕਰਦੇ ਵੀ ਸਾਨੂੰ ਕੁਝ ਵੱਖਰਾ ਫਿਲਮ ਦੇ ਵਿੱਚ ਮੈਸੇਜ ਮਿਲੇ।
ਹਾਂਜੀ,
ਤਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਫਿਲਮ ਇੱਕ ਤੇਰੇ ਕਰਕੇ ਬਣੀ ਹੈ, ਮੈਸੇਜ ਵੀ ਵੱਡਾ ਲੋਕਾਂ 'ਚ ਜਾਊਗਾ ਇਸ ਚੀਜ਼ ਦਾ?
ਬਿਲਕੁਲ। ਲੋਕ ਪਹਿਲਾਂ ਮਤਲਬ ਇਹ ਚੀਜ਼ ਗਿਲਾ ਕਰਦੇ ਹੁੰਦੇ ਸੀ ਕਿ ਇਕੱਲੀ ਕਮੇਡੀ ਨੂੰ ਲੈ ਕੇ ਫਿਲਮਾਂ ਬਣੀ ਜਾਂਦੀਆਂ, ਤੇ ਅਸੀਂ ਉੱਦਾਂ ਦਾ ਇਹ ਨਹੀਂ ਗਾ ਵੀ ਸਾਰੇ ਕੰਸੈਪਟਾਂ ਨਾਲ ਖੇਡੇ ਆ। ਇਹ ਨਹੀਂ ਹੈਗਾ ਵੀ ਇਕੱਲਾ ਅਸੀਂ ਕਮੇਡੀ ਤੇ, ਥੋੜ੍ਹੀ ਬਹੁਤੀ ਕਮੇਡੀ ਵੀ ਰੱਖੀ ਆ। ਕਦੇ ਸਾਡੀ ਫਿਲਮ ਰਵਾਊਗੀ, ਕਦੇ ਹਸਾਊਗੀ, ਕਦੇ ਪਿਆਰ ਦਿਖਾਊਗੀ, ਠੀਕ ਹੈ ਜੀ, ਤੇ ਕਦੇ ਪਰਿਵਾਰਕ ਹੋ ਜੂਗੀ। ਮਤਲਬ ਬਹੁਤ ਹੀ ਸਾਰੀਆਂ ਪੱਖਾਂ ਤੋਂ, ਕਿਸੇ ਪੱਖ ਤੋਂ ਅਸੀਂ ਆਪਦੇ ਵੱਲੋਂ ਵੀਕ ਨਹੀਂ ਹੈਗੇ। ਅਸੀਂ ਆਪਦੇ ਵੱਲੋਂ 100% ਫਿਲਮ ਦਿੱਤੀ ਹੈ ਤੇ ਮੈਨੂੰ ਲੱਗਦਾ ਵੀ ਅਸੀਂ ਵੱਖਰਾ ਮੈਸੇਜ ਛੱਡ ਜਾਂਗੇ 14 ਤਰੀਕ ਨੂੰ।
ਮੈਡਮ, ਕੀ ਕਹੋਗੇ ਜੀ, ਤੁਸੀਂ ਵੀ ਰੋਲ ਕਰ ਰਹੇ ਹੋ ਇਹ 'ਚ? ਪੰਜਾਬੀ ਸਿਨੇਮਾ ਨੂੰ ਬੜਾ ਬੂਸਟ ਮਿਲ ਰਿਹਾ, ਬੜੀਆਂ ਫਿਲਮਾਂ ਬਣ ਰਹੀਆਂ, ਮਤਲਬ ਪਿਛਲੇ ਸਮੇਂ ਦੀ ਗੱਲ ਕਰ ਰਹੇ, ਕਾਮੇਡੀ ਬਹੁਤ ਪਸੰਦ ਕੀਤੀ, ਬੜੀਆਂ ਯੂਨੀਕ ਫਿਲਮਾਂ ਆਈਆਂ, ਬੜੇ ਮੈਸੇਜ ਬਹੁਤ ਆਏ ਆ। ਇਸ ਫਿਲਮ ਤੋਂ ਕੀ ਉਮੀਦ ਹੈ ਤੁਹਾਨੂੰ?
ਇਹ 'ਤੇ ਤਾਂ ਜੀ ਸਾਨੂੰ ਬਹੁਤ ਉਮੀਦ ਆ, ਕਿਉਂਕਿ ਇਹਦੇ ਵਿੱਚ ਅਸੀਂ ਖੁਦ ਆਪ ਕੰਮ ਕੀਤਾ ਹੈ ਨਾ, ਅਤੇ ਇਹਦੇ ਵਿੱਚ ਕੁਛ ਇਹੋ ਜਿਹੀਆਂ ਗੱਲਾਂ ਨੇ ਜੋ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗੂਗਾ। ਅਤੇ ਬਾਕੀ ਇਹਦੇ ਵਿੱਚ ਪ੍ਰੋਡਿਊਸਰਾਂ ਦਾ ਬਹੁਤ ਪੈਸਾ ਲੱਗਿਆ ਹੁੰਦਾ ਹੈ ਨਾ, ਉਹਦੇ ਨਾਲ ਸਾਰੇ ਹਜ਼ਾਰ ਘਰ ਚੱਲਦੇ ਨੇ, ਤੁਹਾਨੂੰ ਪਤਾ ਹੀ ਹੈ ਨਾ। ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ 14 ਤਰੀਕ ਨੂੰ ਸਾਡੀ ਫਿਲਮ ਜ਼ਰੂਰ ਦੇਖਣ ਜਾਇਓ, ਇੱਕ ਤੇਰੇ ਕਰਕੇ।
ਅੱਛਾ, ਜਿਹੜਾ ਇੱਕ ਤੇਰੇ ਕਰਕੇ ਇਹ ਹੈ ਕਿ ਇਹਦਾ ਟਾਈਟਲ ਦਿੱਤਾ ਤੁਸੀਂ, ਇਹ ਪਿੱਛੇ ਕੀ ਕਹਾਣੀ ਹੈ ਜੀ ਸ਼ਾਰਟ ਦੇ ਵਿੱਚ? ਬਿਲਕੁਲ ਕੋਈ ਪਾਰਟਿਕੂਲਰ ਨਾਮ ਹੈ ਜਾਂ ਇੱਕ ਤੇਰੇ ਕਰਕੇ?
ਇੱਕ ਤੇਰੇ ਕਰਕੇ ਜਿੱਦਾਂ ਆਪਾਂ ਦਿਨ ਦੇ ਵਿੱਚ ਹੁਣ ਤੁਸੀਂ ਕਹਿੰਦੇ ਹੋ ਵੀ ਤੁਸੀਂ ਆਏ ਹੋ ਉਰੇ, ਤੁਸੀਂ ਰੋਜ਼ਾਨਾ ਸਪੋਕਸਮੈਨ ਤੋਂ ਆਏ ਹੋ, ਜਾਂ ਤੁਸੀਂ ਸੋਚ ਲਓ ਵੀ ਤੁਸੀਂ ਰੋਜ਼ਾਨਾ ਸਪੋਕਸਮੈਨ ਕਰਕੇ ਆਏ ਹੋ, ਜਾਂ ਤੁਸੀਂ ਕਹੋਗੇ ਜਿਸ ਕਾਰਨ ਮੈਂ ਤੇਰੇ ਕਰਕੇ ਆਇਆ ਨਾ।
ਕੋਈ ਤੇਰੇ ਕਰਕੇ।
ਤੇ ਮਤਲਬ ਇਹ ਆਪਾਂ ਵਰਡ ਆਮ ਹੀ ਯੂਜ਼ ਕਰਦੇ ਹਾਂ ਦਿਨ 'ਚ, ਮੈਨੂੰ ਲੱਗਦਾ 4-5 ਵਾਰੀ ਆਪਾਂ ਵਰਡ ਯੂਜ਼ ਕਰਦੇ ਹਾਂ। ਜਿੰਨੇ ਵੀ ਹੁਣ ਬਰਨਾਲਾ ਸਾਹਿਬ ਆ ਜਾਂ ਇੱਧਰ ਹੈ ਨਾ, ਸਾਰੇ ਆਪਾਂ ਇੱਕ ਦੂਜੇ ਨੂੰ ਕਹਿੰਦੇ ਯਾਰ ਤੇਰੇ ਕਰਕੇ ਆ ਗਏ, ਹੈ ਨਾ। ਤੇ ਮੈਂ ਸੋਚਦਾ ਮੈਂ ਫਿਲਮ ਕਰਕੇ, ਉਹ ਵਰਡ ਕਾਮਨ ਜਿਹਾ ਸੀਗਾ ਤੇ ਆਪਾਂ ਆਮ ਇਹ ਲਫ਼ਜ਼ ਯੂਜ਼ ਕਰਦੇ ਸੀ, ਉਹ ਤਾਂ ਕਰਕੇ ਉਹਨੂੰ ਪ੍ਰੈਫਰੈਂਸ ਦਿੱਤੀ ਆ, ਉਹੀ ਨਾਮ ਰੱਖਿਆ।
ਅੱਛਾ, ਤੁਸੀਂ ਐਜ਼ ਏ ਭੂਆ ਦਾ ਰੋਲ ਕਰ ਰਹੇ ਹੋ ਇਸ ਫਿਲਮ 'ਚ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ, ਭੂਆ ਦਾ।
ਇਸ ਤੋਂ ਪਹਿਲਾਂ ਕਿੰਨੀ ਫਿਲਮਾਂ ਕਰ ਚੁੱਕੇ ਹੋ?
ਉਸ ਤੋਂ ਪਹਿਲਾਂ ਜੀ ਮੈਂ ਕਈ ਫਿਲਮਾਂ ਕਰ ਚੁੱਕੀ ਹਾਂ, ਅਤੇ ਇਹਦੇ ਵਿੱਚ ਕੁਛ ਅਲੱਗ, ਕਿਉਂਕਿ ਮੈਂ ਹਮੇਸ਼ਾ ਭਾਬੀ, ਭੈਣ ਇੱਦਾਂ ਦੇ ਕਰੈਕਟਰ ਕਰਦੀ ਰਹੀ ਹਾਂ। ਇਹਦੇ ਵਿੱਚ ਭੂਆ ਦਾ ਕਰੈਕਟਰ ਸੀਗਾ ਅਤੇ <laughs> ਉਹਦੇ ਕਰਕੇ ਫਿਰ ਕੁਛ ਐਵੇਂ ਆ ਥੋੜ੍ਹਾ ਜਿਹਾ ਭੂਆ ਫੁੱਫੜ ਦੀ ਨੋਕ ਝੋਕ ਜੀ ਦਿਖਾਈ ਹੋਈ ਹੈ।
ਐਤਕੀ ਵੱਡੇ ਹੋ ਗਏ, ਭੂਆ ਹੋ ਗਏ।
ਪਰਿਵਾਰ 'ਚ ਭੂਆ ਦੀ ਇੰਪੋਰਟੈਂਸ ਬਹੁਤ ਹੁੰਦੀ ਹੈ
ਬਹੁਤ ਚੜਾਈ ਭੂਆ ਦੀ, ਬਹੁਤ ਚੜਾਈ ਹੈ, ਫੁੱਫੜ ਦੀ ਬਹੁਤ ਚੜਾਈ ਹੈ ਫਿਲਮ 'ਚ।
ਹਾਂਜੀ ਹਾਂ, ਹੁੰਦੀ ਹੈ ਜੀ, ਹੁੰਦੀ ਹੈ।
ਤੁਸੀਂ ਦੇਖਿਓ, ਫਿਲਮ ਦੇਖੋਗੇ ਤੁਹਾਨੂੰ ਐਂ ਲੱਗੂ ਫੁੱਫੜ ਜਿੰਨਾ ਸ਼ਾਰਟ ਕਰੂਗਾ ਓਨੇ 'ਚ ਫਿਲਮ ਨੂੰ ਬਹੁਤ ਹੀ ਘੈਂਟ ਬਣਾ ਜੂਗਾ। ਬਹੁਤ।
ਤੁਹਾਡਾ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਮੈਂ ਇਹੀ ਕਹਿਣਾ ਚਾਹੂੰਗੀ, ਇਹ ਮੂਵੀ ਜਾ ਕੇ ਤੁਸੀਂ ਥੀਏਟਰ 'ਚ ਦੇਖੋ, because ਇਹ ਇੱਕ ਪਰਿਵਾਰਕ ਮੂਵੀ ਹੈ, ਤੁਹਾਨੂੰ ਦੇਖਣੀ ਚਾਹੀਦੀ ਹੈ। ਤੁਹਾਨੂੰ ਰਿਸ਼ਤਿਆਂ ਦੀ ਅਹਿਮੀਅਤ ਦਾ ਪਤਾ ਲੱਗੂਗਾ, ਜੋ ਮਿਸਅੰਡਰਸਟੈਂਡਿੰਗ ਹੈ ਸਭ ਕਲੀਅਰ ਹੋਊਗਾ। ਅਤੇ ਮੈਂ ਇਹੀ ਚਾਹੂੰਗੀ ਕਿ ਤੁਹਾਨੂੰ ਇਹ ਮੂਵੀ ਦੇਖਣੀ ਚਾਹੀਦੀ, ਆਪਣੇ ਵੱਡੇ ਛੋਟੇ ਸਭ ਨੂੰ ਦਿਖਾਉਣੀ ਚਾਹੀਦੀ। ਇੱਕ ਉਹਨਾਂ ਨੂੰ ਇੰਸਪੀਰੇਸ਼ਨ ਮਿਲੇਗਾ ਕਿ ਹਾਂ, ਆਪਾਂ ਨੂੰ ਵੱਡਿਆਂ ਦੀ ਰਿਸਪੈਕਟ ਕਿਵੇਂ ਚੱਲੇ, ਕਿਵੇਂ ਕਿਵੇਂ ਕੀ ਚੀਜ਼ਾਂ ਹੁੰਦੀਆਂ ਨੇ ਜੋ ਟੈਕਲ ਕਰਦੇ ਨੇ ਵੱਡੇ ਜਾਂ ਬਾਹਰ ਜਾ ਕੇ ਕਰਦੇ ਨੇ। ਕੋਈ ਸਟੂਡੈਂਟਸ ਜਾਂਦੇ ਨੇ, ਉਹ ਬਾਹਰ ਜਾ ਕੇ ਵੀ ਬਹੁਤ ਕੁਛ ਟੈਕਲ ਕਰਦੇ ਨੇ, ਕੀ ਉਹਨਾਂ ਦੇ ਸਿਚੁਏਸ਼ਨ ਆਉਂਦੀ ਹੈ, ਕੀ ਉਹ ਸਟਰਗਲ ਕਰਦੇ ਨੇ ਅਤੇ ਕਿਵੇਂ ਉਸ ਨੂੰ ਸੈੱਟ ਕਰਦੇ ਹੈ। ਇਹ ਸਭ ਕੁਛ ਤੁਹਾਨੂੰ ਉਹ 'ਚ ਦੇਖਣ ਨੂੰ ਮਿਲੇਗਾ।
ਪੰਜਾਬ ਦਾ ਯੂਥ ਹੈ ਜੀ, ਬਹੁਤ ਬੁਲੰਦੀਆਂ ਛੂਹ ਰਿਹਾ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਫਿਲਮ ਜਿਹੜੀ ਤੁਸੀਂ ਬਣਾਈ ਹੈ, ਉਮੀਦਾਂ ਬਹੁਤ ਹੁੰਦੀਆਂ ਕਲਾਕਾਰ ਨੂੰ, ਚਾਹੇ ਉਹ ਛੋਟਾ ਚਾਹੇ ਵੱਡਾ। ਤੇ ਇਹ ਤੁਹਾਨੂੰ ਲੱਗਦਾ ਕਿ ਜਿਹੜੇ ਨਵੇਂ ਕਲਾਕਾਰ ਨੇ, ਥੀਏਟਰ ਆਰਟਿਸਟ ਹੈਗੇ ਆ, ਉਹਨਾਂ ਨੂੰ ਵੀ ਮੌਕਾ ਮਿਲਦਾ ਅੱਗੇ ਆਉਣ ਦਾ, ਆਪਣੀ ਜਿਹੜੀ ਪ੍ਰਤਿਭਾ ਹੈਗੀ ਦਿਖਾਉਣ ਦਾ?
ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਕਮਲਦੀਪ ਕੌਰ। ਸੋ ਬਿਲਕੁਲ ਜੀ, ਤੁਸੀਂ trailer ਦੇਖਿਆ ਹੋਣਾ ਤਾਂ ਤੁਹਾਨੂੰ ਬਹੁਤ ਸਾਰੇ ਨਵੇਂ ਚਿਹਰੇ ਆਲਰੇਡੀ ਦਿਖੇ ਹੀ ਹੋਣੇ ਨੇ ਫਿਲਮ 'ਚ। ਇਹ ਨਹੀਂ ਕਿ ਬਹੁਤ ਫੇਮਸ ਜਾਂ ਉਹੀ ਸੇਮ ਕਾਸਟ ਰਿਪੀਟ ਨਹੀਂ ਹੈ। ਤੁਹਾਨੂੰ trailer ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਕੋਈ ਵੀ ਇੱਦਾਂ ਦਾ ਚਿਹਰਾ ਨਹੀਂ ਹੈ ਤੁਹਾਨੂੰ ਹਰ ਫਿਲਮ 'ਚ ਦੇਖਿਆ ਹੋਵੇ। ਸੋ ਪਹਿਲਾਂ ਤਾਂ ਇਹੀ ਮੋਟਿਵ ਹੈ ਇਸ ਫਿਲਮ ਦਾ ਕਿ ਇਹ 'ਚ ਬਹੁਤ ਸਾਰੇ ਨਵੇਂ ਬੰਦਿਆਂ ਨੂੰ ਮੌਕਾ ਦਿੱਤਾ ਗਿਆ। ਸੋ ਇਹ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗੇਗਾ ਕਿੰਨੇ ਹੀ ਕਲਾਕਾਰ ਨਵੇਂ ਨੇ। ਸੋ ਇੱਕ ਕਨਸੈਪਟ ਨਵਾਂ ਹੈ, ਸੋ ਕੁਝ ਵੱਖਰਾ ਦੇਖਣਾ ਚਾਹੁੰਦੇ ਹੋ ਤਾਂ ਜ਼ਰੂਰ ਦੇਖਣੀ ਚਾਹੀਦੀ ਹੈ ਫਿਲਮ। ਯੂਥ ਨੂੰ, ਚਾਹੇ ਯੂਥ ਹੈ, ਯੰਗਸਟਰ ਨੇ, ਓਲਡ ਨੇ, ਸਾਰਿਆਂ ਦੇ ਫੈਮਿਲੀ ਨਾਲ ਤੁਸੀਂ ਇਹ ਫਿਲਮ ਦੇਖ ਸਕਦੇ ਹੋ।
ਅੱਛਾ, ਕੋਈ ਭੂਆ ਦਾ ਡਾਇਲਾਗ ਕੋਈ ਤੁਸੀਂ ਸੁਣਾਉਣਾ ਚਾਹੋਗੇ?
ਨਹੀਂ ਹਜੇ, ਕਿਉਂਕਿ
ਭੂਆ ਦਾ ਫੁੱਫੜ ਦੀਆਂ ਮਿੰਨਤਾਂ ਹੀ ਕਰਦੀ ਹੁੰਦੀ ਆ ਫਿਲਮ 'ਚ। ਫੁੱਫੜ ਬਾਹਲਾ ਕੱਬਾ ਹੁੰਦਾ ਤੇ ਇਹ ਤਾਂ ਮਿੰਨਤਾਂ ਹੀ ਕਰਦੀ ਰਹੀ, ਵਿੱਚੋਂ ਡਰਾਉਂਦੀ ਰਹੀ ਨਾ ਕਰ।
ਅਸਲ ਦੇ ਵਿੱਚ ਪਤਾ ਕੀ ਹੁੰਦਾ ਹੈ, ਇੱਕ ਕੁੜੀ ਨੂੰ ਹੁੰਦਾ ਵੀ ਸਾਡੇ ਪੇਕੇ ਕਿਸੇ ਵੱਲੋਂ ਹਨਾ ਉਹ ਨਾ ਹੋ ਜਾਣ, ਜੇ ਫੁੱਫੜ ਰੁੱਸ ਗਿਆ ਤਾਂ ਸਮਝੋ ਭੂਆ ਨੂੰ ਉਹਦੇ ਨਾਲ ਹੀ ਜਾਣਾ ਪੈਣਾ ਹੈ।
ਹਾਂ,
ਇਸ ਕਰਕੇ ਥੋੜ੍ਹੀ ਜਿਹੀ ਫੁੱਫੜ ਨੂੰ ਇਹ ਸੰਭਾਲਦੇ।
ਮਤਲਬ ਹਰ ਪਰਿਵਾਰ ਦੀ ਕਹਾਣੀ ਹੈ ਇਸ ਫਿਲਮ।
ਫੁੱਫੜ ਬਿਲਕੁਲ ਬਿਲਕੁਲ, ਹਰ ਪਰਿਵਾਰ ਨੂੰ ਇਹ ਲੱਗੂਗਾ ਵੀ ਸਾਡੀ ਆਪਦੀ ਕਹਾਣੀ ਹੈ। ਫੁੱਫੜ ਨੇ ਬਹੁਤ ਹੀ ਜ਼ਿਆਦਾ ਗਾਹ ਪਾਇਆ ਫਿਲਮ ਦੇ ਵਿੱਚ, ਜਿੰਨਾ ਕੁ ਮੂਵਮੈਂਟ ਆ ਉਹਦੀਆਂ ਨੇ ਤਾਂ ਬਹੁਤ ਹੀ ਮਤਲਬ ਫਨੀ ਨੇ। ਅਤੇ ਦੂਸਰਾ ਮੈਂ ਇੱਕ ਚੀਜ਼ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰੂੰਗਾ, ਬਾਕੀ ਉਸ ਤੋਂ ਬਾਅਦ ਬਰਨਾਲਾ ਸਾਹਿਬ ਦੱਸਣਗੇ। ਅਤੇ ਮਤਲਬ ਜਿਹੜਾ ਸਾਡੀ ਇਹ ਫਿਲਮ ਆ, ਇਹਦੇ ਉੱਤੇ ਵੱਖਰੇ ਕੰਸੈਪਟ ਦੇ ਉੱਤੇ ਆਪਾਂ ਚਾਹੁੰਦੇ ਹਾਂ ਵੀ ਲੋਕ ਵੀ ਫਿਲਮਾਂ ਕਰਨ, ਪਰ ਜਦੋਂ ਇਹਦੇ 'ਤੇ ਇੱਦਾਂ ਦੀਆਂ ਫਿਲਮਾਂ ਬਣਦੀਆਂ, ਪ੍ਰੋਡਿਊਸਰ ਦੀ ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਹੈ। ਅਤੇ ਇਹਦੇ ਵਿੱਚ ਅਜੀਤ ਬਾਈ ਅਤੇ ਰੀਤ ਭੈਣ ਹੋਣਾ ਨੇ ਬਹੁਤ ਹੀ ਆਪਦਾ ਜਿਹੜਾ ਇਹਦੇ 'ਤੇ ਮਨੀ ਹੈ ਨਾ ਲਾਈ ਆ ਅਤੇ ਬਹੁਤ ਹੀ ਪੇਮੈਂਟ ਲੱਗੀਆਂ ਨੇ। ਅਤੇ ਮੈਂ ਚਾਹੁੰਦਾ ਵੀ ਚੰਗੇ ਸਿਨੇਮੇ ਨੂੰ ਆਪਾਂ ਵਧਾਈਏ ਅੱਗੇ, ਅਤੇ ਨਾਲੇ ਉਹਨਾਂ ਨੂੰ ਹੌਸਲਾ ਹੋਊਗਾ ਜੇ ਇਹ ਫਿਲਮ ਚੱਲੂਗੀ ਅਤੇ ਉਹ ਇੱਦਾਂ ਦੀਆਂ ਚੰਗੀਆਂ ਚੰਗੀਆਂ ਮੂਵੀਆਂ ਹੋਰ ਕਰਨਗੇ ਜਿਹਦੇ ਨਾਲ ਕੋਈ ਮੈਸੇਜ ਛੱਡਿਆ ਜਾਊਗਾ।
ਬਿਲਕੁਲ ਜੀ, ਹਰ ਫਿਲਮ ਪਿੱਛੇ ਕੋਈ ਵੱਡਾ ਮੈਸੇਜ ਹੁੰਦਾ ਜੀ। ਕੀ ਕਹਿਣਾ ਚਾਹੋਗੇ ਇਸ ik tere karke film ਆ ਰਹੀ ਹੈ, ਤੁਹਾਡਾ ਮੇਨ ਰੋਲ ਹੈਗਾ ਉਹਦੇ 'ਚ?
ਪਹਿਲਾਂ ਤਾਂ ਰੋਜ਼ਾਨਾ ਸਪੋਕਸਮੈਨ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਪਿਆਰੇ ਦਰਸ਼ਕ ਨੇ। ਤੋ ਕੋਈ ਵੀ ਮੇਕਰ ਜਦੋਂ ਇੱਕ ਫਿਲਮ ਬਣਾਉਂਦਾ ਨਾ, ਕਹਾਣੀ ਲਿਖੀ ਜਾਂਦੀ ਹੈ, ਤਾਂ ਉਹ ਕਹਾਣੀ ਲਿਖਣ ਵਾਲੇ ਦੇ ਦਿਮਾਗ 'ਚ ਕਾਫੀ ਕੁਛ ਹੁੰਦਾ ਗਾ ਵੀ ਮੈਂ ਇੱਥੇ ਆਹ ਮੈਸੇਜ ਦੇਵਾਂ ਜਾਂ ਮੈਂ ਇੱਥੇ ਜ਼ਿਆਦਾ ਕਮੇਡੀ ਕਰਾਂ, ਹੈ ਨਾ। ਵੀ ਇਸੇ ਤਰ੍ਹਾਂ ਜਿਹੜੇ ਸਾਡੇ ਅਜੀਤ ਚੀੜਾ ਜੀ ਨੇ, ਉਹਨਾਂ ਨੇ ਕਹਾਣੀ ਲਿਖੀ ਆ। ਉਹ ਪਹਿਲਾਂ ਜਿਹੜਾ ਕਹਾਣੀਕਾਰ ਆ ਨਾ, ਉਹ ਪਹਿਲਾਂ ਪੂਰੀ ਦੀ ਪੂਰੀ ਫਿਲਮ ਆਪਣੇ ਦਿਮਾਗ 'ਚ ਕ੍ਰੀਏਟ ਕਰਕੇ ਦੇਖਦਾ, ਆਪਦੇ ਅੱਖੀਂ ਦੇਖਦਾ, ਫਿਰ ਲਿਖੀ ਜਾਂਦੀ ਆ। ਅਤੇ ਇਸ ਤਰ੍ਹਾਂ ਉਹਨਾਂ ਨੇ ਬੜੀ ਵਧੀਆ ਲਿਖੀ ਹੈ। ਸਾਨੂੰ ਜਦੋਂ ਕਹਾਣੀ ਸੁਣਾਈ, ਸਾਨੂੰ ਬਹੁਤ ਵਧੀਆ ਲੱਗੀ। ਮਤਲਬ ਜਿਸ ਤਰ੍ਹਾਂ ਸੰਯੁਕਤ ਪਰਿਵਾਰ ਦੇ ਵਿੱਚ ਆਪਾਂ ਪਹਿਲਾਂ ਦੇਖਿਆ ਹੈਗਾ, ਅਸੀਂ ਤਾਂ ਉਹ ਚੀਜ਼ਾਂ ਦੇਖੀਆਂ ਨੇ। ਉਦੋਂ ਜਦੋਂ ਕੋਈ ਪਰਿਵਾਰ ਦੇ ਵਿੱਚ ਕਿਸੇ ਮੈਂਬਰ ਨੂੰ ਮਾੜੀ ਮੋਟੀ ਸਮੱਸਿਆ ਆਉਂਦੀ ਸੀ ਤਾਂ ਪਤਾ ਹੀ ਨਹੀਂ ਸੀ ਲੱਗਦਾ। ਹੁਣ ਇਕੱਲੇ ਇਕੱਲੇ ਪਰਿਵਾਰ ਨੇ ਅੱਡ ਅੱਡ ਹੋਏ ਵੇ ਆ, ਅਤੇ ਹੁਣ ਜਿਹੜੀ ਸਮੱਸਿਆ ਆਉਂਦੀ ਹੈ ਫਿਰ ਇਕੱਲੇ ਨੂੰ ਜਦੋਂ ਡੀਲ ਕਰਨੀ ਪੈਂਦੀ ਹੈ, ਬਹੁਤ ਵੱਡੀ ਹੈ।
ਯੂਨਿਟੀ। ਮੈਨੂੰ ਲੱਗਦਾ ਕਿ ਇਹ ਵੱਡੀ ਜਿਹੜੀ ਜਨਰੇਸ਼ਨ ਹੁੰਦੀ ਹੈਗੀ ਹੈ, ਉਹਨਾਂ 'ਤੇ ਵੱਡਾ ਅਸਰ ਹੋਊਗਾ ਇਹ ਚੀਜ਼ ਦਾ, ਕਿਉਂਕਿ ਜਿਹੜੇ ਤਾਂ 80 ਜਾਂ 70 ਦੇ ਬੋਰਨ ਹੈਗੇ, ਉਹ ਤਾਂ ਸਾਰਾ ਕੁਝ ਹੰਢਾ ਚੁੱਕੇ ਆ। ਹੁਣ ਦੀ ਜਨਰੇਸ਼ਨ ਦੇ ਉੱਤੇ ਲੱਗਦਾ ਇਹ ਫਿਲਮ ਅਸਰ ਛੱਡੂਗੀ, ਉਹਨਾਂ ਨੂੰ ਪਤਾ ਲੱਗੂ ਸਾਡੇ ਪਰਿਵਾਰ ਕਿਵੇਂ। ਹਾਲਾਂਕਿ ਬਹੁਤ ਹੈਗੇ ਆ ਪਰਿਵਾਰ ਜਿਹੜੇ ਇਕੱਠੇ ਅੱਜ ਵੀ ਆ, ਪਰ ਬਹੁਤ ਘੱਟ ਚੁੱਕੇ ਆ ਇਹ।
ਨਹੀਂ, ਦੇਖੀਏ ਆਪਾਂ ਹੁਣ ਵੀ ਆਲੇ ਦੁਆਲੇ ਦੇਖਦੇ ਹਾਂ ਨਾ, ਜਿਸ ਜਿਸ ਤਰ੍ਹਾਂ ਸਾਡੇ ਲੋਕ ਆ ਥੋੜ੍ਹਾ ਜਿਹਾ ਪਿੱਛੇ ਵੱਲ ਨੂੰ ਉਹ ਮਾਹੌਲ ਕੰਨੀ ਨੂੰ ਤੁਰੇ ਨੇ, ਜਿਵੇਂ ਕੱਚੇ ਘਰ ਬਣਨ ਲੱਗ ਗਏ ਜਾਂ ਹੋਰ ਕਾਫੀ ਕੁਛ ਇਸ ਤਰ੍ਹਾਂ ਦਾ ਨਾ ਇਕੱਠੇ ਹੋਣ ਤਾਂ ਹਾਂ, ਇਹਦਾ ਜ਼ਰੂਰ ਅਸਰ ਪਊਗਾ, ਕਿਉਂਕਿ ਲੋਕ ਪਹਿਲਾਂ ਹੀ ਤਿਆਰ ਹੋਏ ਵੇ ਨੇ ਸੰਯੁਕਤ ਪਰਿਵਾਰ ਵੱਲ ਜਾਣ ਵਾਸਤੇ।
ਫਿਲਮ ਦਾ ਲੱਗਦਾ ਰੋਲ ਇੰਪੋਰਟੈਂਟ ਹੈਗਾ, ਅਸਰ ਪਊਗਾ ਪੂਰਾ।
ਲੋਕਾਂ ਨੂੰ ਪਤਾ ਵੀ ਇਕੱਲੇ ਇਕੱਲੇ ਨਾਲ, ਜਿਵੇਂ ਇੱਕ ਆਪਾਂ ਕਹਿ ਲਈਏ ਵੀ ਇੱਕ ਝਾੜੂ ਦਾ ਆਪਾਂ ਕਹਿ ਸਕਦੇ ਹਾਂ, ਝਾੜੂ ਇਕੱਠਾ ਹੁੰਦਾ ਤਾਂ ਉਹ ਕੰਮ ਕਰਦਾ, ਜੇ ਇਕੱਲਾ ਝਾੜੂ ਦਾ ਇੱਕ ਡੱਕਾ ਕੱਢਿਆ ਜਾਵੇ ਫਿਰ ਉਹ ਕੰਮ ਨਹੀਂ ਕਰ ਸਕਦਾ ਨਾ। ਤੋ
ਬਿਲਕੁਲ ਜੀ। ਇੱਕ ਵਾਰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਅਸੀਂ ਚਾਹਾਂਗੇ ਇੱਕ ਵਾਰ ਤੁਸੀਂ
ਸਾਰੇ ਦਰਸ਼ਕਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ 14 ਨਵੰਬਰ ਨੂੰ ਜਰੂਰ ਸਿਨੇਮੇ ਘਰਾਂ 'ਚ ਪਹੁੰਚੋ। ਤੁਹਾਨੂੰ ਅਸੀਂ ਇੱਕ ਚੰਗੇ ਸਿਨੇਮੇ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਜਰੂਰ ਪਹੁੰਚੋ ਸਾਰੇ ਜਣੇ ਸਿਨੇਮੇ ਘਰ 'ਚ 14 ਨਵੰਬਰ।
ਸਿਨੇਮਾ ਘਰ 14 ਨਵੰਬਰ ਨੂੰ ਇੱਕ ਤੇਰੇ
14 ਨਵੰਬਰ ਨੂੰ ਇੱਕ ਤੇਰੇ ਕਰਕੇ।
ਇੱਕ ਤੇਰੇ ਕਰਕੇ
ਕਰਕੇ,
Thank you.
14।
14 ਨਵੰਬਰ ਇੱਕ ਤੇਰੇ ਕਰਕੇ,
ਇੱਕ ਤੇਰੇ ਕਰਕੇ, 14 ਨਵੰਬਰ ਇੱਕ ਤੇਰੇ ਕਰਕੇ।
ਤੇਰੇ ਕਰਕੇ।
ਬਿਲਕੁਲ, 14 ਨਵੰਬਰ ਨੂੰ ਫਿਲਮ ਆ ਰਹੀ ਹੈ ਜੀ ਇੱਕ ਤੇਰੇ ਕਰਕੇ। ਤਾਂ ਇਹ ਉਹਨਾਂ ਪਰਿਵਾਰਾਂ ਦੀ ਕਹਾਣੀ ਹੈ ਜਿਹੜੇ ਪਰਿਵਾਰ ਇਕੱਠੇ ਰਹਿੰਦੇ ਸੀ ਪੁਰਾਣੇ ਸਮੇਂ ਦੇ ਵਿੱਚ। ਤਾਂ ਹੁਣ ਇਹ ਫਿਲਮ ਬੜੀਆਂ ਉਮੀਦਾਂ ਹੁੰਦੀਆਂ ਪ੍ਰੋਡਿਊਸਰ ਦੀ, ਜਿਵੇਂ ਗੱਲ ਕਰ ਰਹੇ, ਪੂਰੀ ਟੀਮ ਫਿਲਮ ਦੀ ਸਟਾਰ ਕਾਸਟ ਬਹੁਤ ਮਿਹਨਤ ਕਰਦੀ ਹੈ। ਤਾਂ ਉਮੀਦ ਹੈ ਵੱਧ ਤੋਂ ਵੱਧ ਇਸ ਫਿਲਮ ਨੂੰ ਲੋਕ ਸਪੋਰਟ ਕਰਨਗੇ, ਕਿਉਂਕਿ 14 ਨਵੰਬਰ ਨੂੰ ਇੱਕ ਤੇਰੇ ਕਰਕੇ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਸਟਾਰ ਕਾਸਟ ਨੇ ਵੀ ਅਪੀਲ ਕੀਤੀ ਹੈ ਲੋਕਾਂ ਤੋਂ ਕਿ ਵੱਧ ਤੋਂ ਵੱਧ ਪੰਜਾਬੀ ਸਿਨੇਮਾ ਨੂੰ ਸਪੋਰਟ ਕੀਤਾ ਜਾਵੇ ਤਾਂ ਕਿ ਚੰਗੀਆਂ ਫਿਲਮਾਂ ਸਾਡੇ ਸਮਾਜ ਦੇ ਵਿੱਚ ਦੇਖਣ ਨੂੰ ਮਿਲ ਸਕਣ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ ਸਪੋਕਸਮੈਨ, ਬਠਿੰਡਾ।